ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ aulakh. ਅੱਜ ਦੋਸਤੋ ਆਪਾਂ ਰਿਵਿਊ ਕਰਾਂਗੇ, ਆਪਾਂ ਐਸੀ ਮਹਿੰਦਰਾ ਦੀ ਏਜੰਸੀ ਤੇ ਆਪਾਂ ਰਿਵਿਊ ਕਰਾਂਗੇ ਮਹਿੰਦਰਾ Novo ਸੱਤ ਸੌ ਪਚਵੰਜਾ। ਕਹਿੰਦੇ ਆ ਇਹ ਖਿੱਚਦਾ ਫੋਰ ਰੋ ਵਾਲੀ ਮੱਕੀ ਵਾਲੀ ਮਸ਼ੀਨ। ਟਰੈਕਟਰ ਕਾਹਦਾ, ਜਹਾਜ਼ ਹੀ ਆ, ਹਾਥੀ ਤਰ੍ਹਾਂ ਲੱਗਦਾ ਦੂਰੋਂ। ਤੇ ਬਾਕੀ ਆਪਾਂ ਸ਼ੁਰੂ ਕਰਦੇ ਹਾਂ ਅਗਲੇ ਟਾਇਰਾਂ ਤੋਂ। ਬਾਰਾਂ ਚਾਰ ਚੌਵੀ, ਯਾਨੀ ਕਿ ਜਿਵੇਂ ਦੋ ਸੌ ਪੈਂਹਠ ਡੀ I ਨੂੰ ਟਾਇਰ ਆਉਂਦੇ ਆ, ਓਡੇ ਟਾਇਰ। ਅਤੇ ਬਾਕੀ ਪਲੇਟਫਾਰਮ ਵਗੈਰਾ ਬਹੁਤ ਖੁੱਲ੍ਹਾ ਹੈ, ਪਲੇਨ ਫਲੈਟ ਪਲੇਟਫਾਰਮ ਆ। ਆ ਬੈਟਰੀ ਬਾਕਸ ਦੇ ਤਾ ਥੱਲੇ। ਬਹੁਤ ਹੈਵੀ ਟਰੈਕਟਰ ਬਣਿਆ। ਪਿਛਲੇ ਟਾਇਰ ਆ ਗਏ ਅਠਾਰਾਂ ਚਾਰ ਤੀਹ, ਅਠਾਰਾਂ ਚਾਰ ਤੀਹ ਕੰਪੈਨ ਵਾਲੇ ਟਾਇਰ ਹੀ ਹੋ ਗਏ। ਪਿੱਛੋਂ ਦੇਖੋ ਪਲੈਂਟਰੀ ਡਰਾਈਵ ਹਿੱਸਾ, ਜਿਵੇਂ ਕਹਿੰਦੇ ਸੀ ਨਾ ਪਹਿਲਾਂ ਜੌਂਡੀਅਰ ਨੂੰ ਆਉਂਦਾ ਹੁੰਦਾ ਸੀ ਪਲੈਂਟਰੀ ਡਰਾਈਵ ਹਿੱਸਾ, ਕਹਿੰਦੇ ਸੀ ਟਾਇਰਾਂ 'ਚ ਪਾਣੀ ਪਾ ਲਓ, ਕੋਈ ਚੱਕਰ ਨਹੀਂ। ਹੁਣ ਮਹਿੰਦਰਾ ਵਾਲੇ ਵੀ ਪਲੈਂਟਰੀ ਡਰਾਈਵ ਦੇਣ ਲੱਗ ਪਏ ਆ ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ, ਛੇ ਸੌ ਪੰਜ Novo ਨੂੰ। ਅਤੇ ਇਹ ਵੀ ਕਹਿੰਦੇ ਆ ਬਾਈ ਟਾਇਰਾਂ 'ਚ ਪਾਣੀ ਪਾ ਸਕਦੇ ਤੁਸੀਂ, ਕੋਈ ਚੱਕਰ ਹੀ ਨਹੀਂ ਹਿੱਸੇ ਨੂੰ। ਅਤੇ ਕਿਉਂਕਿ ਹੈ ਹੈਵੀ ਹਿੱਸਾ, ਬਹੁਤ ਮਜ਼ਬੂਤ ਵੀ। ਪਿੱਛੋਂ ਵੀ ਦੇਖੋ ਕਿੰਨਾ ਮਤਲਬ ਕਿ ਟਰੈਕਟਰ ਮਜ਼ਬੂਤ ਆ। ਕਨੋਪੀ ਦੇਖੋ ਸਿੱਧੀ ਇਹਨਾਂ ਨੇ ਕੀ ਟਿਊਬਾਂ ਨਾਲ ਕਨੈਕਟ ਕੀਤੀ ਆ, ਮਗਰਾੜ ਅਲੱਗ ਕੱਸੇ ਆ ਅਤੇ ਆਹ ਕਨੋਪੀ ਜਿਹੜੀ ਹੈ ਯੂ ਅਲੱਗ ਕੱਸੀ ਆ। ਅਤੇ ਇਕੱਲੀ ਯੂ ਨੂੰ ਹੀ ਲਾ ਲਓ, ਚਾਰ ਛੇ ਛੇ ਨਟ ਲੱਗੇ ਇਕੱਲੀ ਯੂ ਨੂੰ, ਅਤੇ ਮਗਰਾੜ ਅਲੱਗ ਕੱਸੇ ਆ। ਯੂ ਦਾ ਅਤੇ ਮਗਰਾੜ ਦਾ ਕੋਈ ਲੈਣ ਦੇਣ ਨਹੀਂ ਗਾ। ਅਤੇ ਪੀ ਟੀ ਓ ਇਹਦੀ ਹੈਗੀ ਆ ਚੌਂਹਠ ਪੁਆਇੰਟ ਤਿੰਨ ਐਚ ਪੀ, ਅਠਤਾਲੀ ਕਿਲੋ ਵਾਟ, ਅਤੇ ਇੰਜਨ ਇਹਦਾ ਹੈਗਾ ਪਝੱਤਰ ਐਚ ਪੀ। ਅਤੇ ਦੋਸਤੋ ਇਹ ਸੀ ਆਰ ਡੀ ਮਾਡਲ ਆ, four by four by four, ਅਤੇ ਜਿਹਨੂੰ ਕਹਿੰਦੇ ਆ ਤਿੰਨਾਂ ਇੰਜਨਾਂ ਵਾਲਾ ਜਾਂ ਤਿੰਨ ਮੂੜਾਂ ਵਾਲਾ, ਲੋਕਾਂ ਨੇ ਅਲੱਗ ਅਲੱਗ ਨਾਂ ਰੱਖਤੇ ਆ। ਅਤੇ ਆਹ ਦੇਖ ਲਓ, ਜਿਵੇਂ ਜੇ ਕਿਸੇ ਨੇ ਰੋਡ 'ਤੇ ਚਲਾਉਣਾ ਤਾਂ ਡੀਜ਼ਲ ਸੇਵਰ ਕਰ ਲਓ, ਜੇ ਨੋਰਮਲ ਕਿਸੇ ਨੇ ਪੈਲੀ ਪੂਲੀ ਵਾਹੁਣੀ ਆ ਤਾਂ ਆਹ ਨੋਰਮਲ 'ਤੇ ਕਰ ਲਓ। ਅਤੇ ਇਹ ਫੋਰ ਰੋ ਵਾਲੀ ਮਸ਼ੀਨ ਪਾਉਣੀ ਆ, ਗੱਠਾਂ ਵਾਲੀ ਮਸ਼ੀਨ ਮਗਰ ਪਾਉਣੀ ਆ, ਤਾਂ ਫਿਰ ਬਾਈ ਜੀ ਪਾਵਰ ਮੋਡ ਕਰ ਲਓ, ਠੀਕ ਆ। ਗੱਠਾਂ ਵਾਲੀ ਮਸ਼ੀਨ ਵੀ ਜਿਹੜੀ ਚਾਰ ਪੰਜ ਕੁਇੰਟਲ ਦੀ ਗੱਠ ਬਣਾਉਂਦੀ ਆ, ਜਿਹੜੀ ਮੀਡੀਅਮ ਮੀਡੀਅਮ ਮਸ਼ੀਨ ਕਹਿ ਦਿੰਦੇ ਆ, ਆਉਂਦੀ ਆ ਉਹ ਬਾਈ ਇਹ ਵਧੀਆ ਚਲਾਊਗਾ ਅਤੇ ਮੱਕੀ ਵਾਲੀ ਚਾਰ ਰੋ ਵਾਲੀ ਮਸ਼ੀਨ ਖਿੱਚੂਗਾ। ਅਤੇ ਆਹ ਆ ਗਏ ਪੰਜ ਗੇਅਰ ਇਹਦੇ, ਠੀਕ ਆ। ਅਤੇ ਆਹ ਆ ਗਿਆ ਇਹਦਾ ਡਿਸਟਰੀਬਿਊਟਰ, ਅਤੇ ਇੱਧਰ ਇਲੈਕਟ੍ਰੋਨਿਕ ਲਿਫਟ ਇਹਦੀ ਆ। ਦੂਸਰੇ ਆ ਡਰਾਫਟ ਲੀਵਰ ਇੱਧਰ ਆ ਗਿਆ, ਆਹ ਇਲੈਕਟ੍ਰੋਨਿਕ ਲਿਫਟ ਜਿਵੇਂ ਇੱਥੇ ਦਿੰਦੇ ਹੁੰਦੇ ਸੀ, ਇੱਥੇ ਹੀ ਸੈੱਟ ਕਰਤੀ ਅਤੇ ਇੱਥੋਂ ਚੁੱਕੀ ਅਤੇ ਇੱਥੇ ਸਿੱਟ ਦਿੱਤੀ, ਠੀਕ ਆ। ਬੜਾ ਐਡਜਸਟੇਬਲ ਹੈ ਇਹਦਾ ਹੈਗਾ ਸਟੀਅਰਿੰਗ ਆ, ਉੱਚਾ ਨਹੀਂ ਅੱਗੇ ਪਿੱਛੇ ਕਰ ਸਕਦੇ ਹਾਂ ਆਪਾਂ, ਐਡਜਸਟ ਹੋ ਜਾਂਦਾ। ਅਤੇ ਆਹ ਆ ਗਿਆ ਇਹਦੇ ਕ੍ਰਿਸਟਲ ਮੀਟਰ, ਡਿਜੀਟਲ ਆ ਸਾਰਾ, ਓਕੇ। ਅਤੇ ਇੱਧਰ ਆ ਜਾਓ, ਆ ਗਿਆ ਲੋ, ਹਾਈ, ਮੀਡੀਅਮ, ਲੋ, ਹਾਈ, ਮੀਡੀਅਮ ਤੇ ਕ੍ਰਿਪਰ, ਚਾਰ ਗੇਅਰ ਆਂਦੇ। ਤੇ ਇੱਧਰ ਸ਼ਟਰ ਲੀਵਰ ਆ ਗਿਆ, ਫਾਰਵਰਡ, ਰਿਵਰਸ, ਫਾਰਵਰਡ। ਤੇ ਬਾਕੀ ਇੱਥੋਂ ਲਾਈਟਾਂ ਦੇ ਇਲੈਕਟ੍ਰੋਨਿਕ ਦਾ ਆ ਗਿਆ ਹਾਰਨ, ਇੱਥੋਂ ਹੀ ਲਾਈਟਾਂ, ਇੱਥੋਂ ਅਪ ਡਾਊਨ, ਤੇ ਆਹ ਰੇਸ ਆ ਗਈ। ਤੇ ਦੋਸਤੋ, ਪਲੈਟਫਾਰਮ ਬਹੁਤ ਆਰਾਮਦਾਇਕ, ਖੁੱਲ੍ਹਾ। ਇੱਧਰ ਦੇਖੋ, ਜਿਵੇਂ ਆਪਾਂ ਕੰਬਾਈਨ 'ਤੇ ਨਹੀਂ ਬੈਠ ਜਾਈਦਾ, ਪਲੇਟਫਾਰਮ ਖੁੱਲ੍ਹਾ ਖੁੱਲ੍ਹਾ ਜਿਹਾ, ਤੇ ਉੱਦਾਂ ਹੀ ਆ ਕਾਰ ਤਰ੍ਹਾਂ ਪੈਡਲ ਬਹੁਤ ਹੀ ਰਿਆਲੇ, ਮਤਲਬ ਕਿ ਬਹੁਤ ਹੀ ਸੋਫਟ, ਬ੍ਰੇਕਾਂ ਵੀ ਬਹੁਤ, ਕੋਈ ਜ਼ੋਰ ਜ਼ੂਰ ਲੱਗਦਾ ਹੀ ਨਹੀਂ ਕਿਤੇ ਵੀ, ਅਤੇ ਆਰਾਮਦਾਇਕ ਸੀਟ ਆ। ਅੱਗੇ ਪਿੱਛੇ ਆਪਾਂ ਐਡਜਸਟ ਕਰ ਸਕਦੇ ਹਾਂ। ਇੱਧਰ ਆ ਗਿਆ P T O, I P T O ਆ ਗਈ, ਠੀਕ ਆ। ਟੂਲ ਬਾਕਸ ਪਿੱਛੇ ਦੇ ਰੱਖਿਆ। ਅਤੇ ਪਲੇਟਫਾਰਮ ਯਾਰ ਬੜਾ ਵਧੀਆ ਲੱਗਾ ਮੈਨੂੰ। ਹੋਰ ਗੱਲਾਂ ਦੀ ਗੱਲਾਂ ਰਹੀਆਂ। ਇੱਧਰ ਹੀਟ ਗਾਰਡ ਵਗੈਰਾ ਲੱਗੇ, ਜਿਵੇਂ ਮਰਜ਼ੀ ਇੱਥੇ ਕੋਈ ਚੀਜ਼ ਰੱਖ ਲਓ, ਸਮਾਨ ਰੱਖ ਲਓ। ਜਿਵੇਂ ਆਪਾਂ ਖੇਤ ਜਾਣਾ, ਕੋਈ ਵਾਟਰ ਕੂਲਰ ਲੈ ਕੇ ਜਾਣਾ ਜਾਂ ਰੋਟੀ ਚਾਹ ਪਾਣੀ ਲੈ ਕੇ ਜਾਣਾ, ਤੇ ਇੱਥੇ ਰੱਖੋ ਆਰਾਮਦਾਇਕ, ਕੋਈ ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ ਹੈਗੀ। ਅਤੇ ਬਾਕੀ ਇਹ ਸੀ ਆਰ ਡੀ ਦੇ ਇੰਜਨ ਆ, ਡੀ ਸੈਂਸਰ ਲੱਗਾ ਹੋਇਆ ਇਹਦੇ, ਫੋਰ ਜੀ, ਠੀਕ ਆ, ਫੋਰ ਜੀ ਸਪੋਰਟ ਕਰਦਾ। ਆਪਾਂ ਆਪਣੇ ਟਰੈਕਟਰ ਨੂੰ ਕਿਤੇ ਵੀ ਔਨਲਾਈਨ ਚੈੱਕ ਕਰ ਸਕਦੇ ਹਾਂ, ਆਪਣਾ ਟਰੈਕਟਰ ਕਿੱਥੇ ਫਿਰਦਾ, ਕਿੰਨੇ ਘੰਟੇ ਚੱਲਿਆ, ਕਿੰਨਾ ਡੀਜ਼ਲ ਰਹਿ ਗਿਆ, ਠੀਕ ਹੈ, ਸਾਰਾ ਕੁਛ ਆਪਣੇ ਫੋਨ 'ਤੇ ਆ ਜਾਊਗਾ, ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ। ਅਤੇ ਬਾਕੀ ਆਹ ਇੱਧਰ ਆਹ ਜਿਹੜਾ ਆਪਣਾ ਇਹਦਾ ਸੈਂਸਿੰਗ ਆ, ਡਬਲ ਸੈਂਸਿੰਗ ਆਂਦੀ ਆ। ਦੇਖੋ, ਕਿਸੇ ਟਰੈਕਟਰ ਦੀ ਡਬਲ ਨਹੀਂ ਹੈਗੀ, ਇਹਦੀ ਡਬਲ ਸੈਂਸਿੰਗ ਦਿੱਤੀ ਆ। ਅਤੇ ਬਾਕੀ ਆ ਲੈਂਕਾਂ ਲੂੰਕਾਂ ਵੇਖੋ ਕਿੰਨੀਆਂ ਹੈਵੀ ਬਣਾਈਆਂ, ਬਹੁਤ ਹੈਵੀ, ਮਤਲਬ ਕਿ ਬਹੁਤ ਜਿਵੇਂ ਕਹਿੰਦੇ ਨੇ ਭਾਰਾ ਭਾਰਾ ਨਿੱਗਰ ਜਿਹਾ ਟਰੈਕਟਰ ਹੁੰਦਾ, ਉੱਦਾਂ ਬਣਿਆ। ਅਤੇ ਬਾਕੀ ਕਹਿੰਦੇ ਜ਼ੋਰ ਵੀ ਇਹਦੇ 'ਚ ਬਹੁਤ ਆ। ਅਤੇ ਅੱਗੇ ਵੇਟ ਵੂਟ ਇੱਦਾਂ ਸਾਰੀ ਅਸੈਸਰੀ ਲੱਗੀ ਦਿੰਦੇ ਆ, ਨਹੀਂ ਤਾਂ ਦੂਸਰੀਆਂ ਕੰਪਨੀਆਂ ਵਾਲੇ ਅਸੈਸਰੀ 'ਤੇ ਅਲੱਗ ਪੈਸੇ ਲਾ ਲੈਂਦੇ ਆ। ਬਾਕੀ ਇਹ ਮਹਿੰਦਰਾ, ਬਾਕੀ ਇਹ ਇੱਧਰ ਦੇਖੋ ਵੇਟ, ਵੇਟ ਨਾਲ ਆ ਜਿਵੇਂ ਗਾਰਡ ਵਗੈਰਾ, ਮਗਰਾਟ ਆ, ਚਾਲੀ ਪੰਜਾਹ ਹਜ਼ਾਰ ਦੇ ਮਗਰਾਟ ਹੀ ਮਤਲਬ ਕਿ ਕਈਆਂ ਏਜੰਸੀਆਂ ਵਾਲੇ, ਦੂਜੀਆਂ ਕੰਪਨੀਆਂ ਵਾਲੇ ਰੱਖ ਲੈਂਦੇ ਆ। ਚਾਲੀ ਪੰਜਾਹ ਹਜ਼ਾਰ ਬਾਅਦ 'ਚ ਮਗਰਾਟਾਂ 'ਤੇ ਲਾਉਣਾ ਪੈਂਦਾ। ਅਤੇ ਦੇਖੋ ਇਹ ਨਾਲੇ ਵਧੀਆ, ਇੱਧਰ ਦੇਖੋ, ਟਰੈਕਟਰ ਕਿਤੇ ਮੁੜ ਮੁੜ ਜਾਵੇ ਨਾਲ ਵੀ ਲੱਗਦੇ ਨਹੀਂ ਗੇ। ਬਾਕੀ ਸੋਹਣਾ ਟਰੈਕਟਰ ਬਣਿਆ। ਜੇ ਕਿਸੇ ਨੇ ਮਸ਼ੀਨ ਦਾ ਕੰਮ ਕਰਨਾ, ਮੱਕੀ ਵਾਲੀ ਮਸ਼ੀਨ ਦਾ, ਚਾਰ ਰੋਂ ਵਾਲੀ ਦਾ ਜਾਂ ਗੱਠਾਂ ਵਾਲੀ ਮਸ਼ੀਨ ਜਿਹੜੀ ਮੀਡੀਅਮ ਟਾਈਪ 'ਚ ਆਉਂਦੀ ਹੈ, ਜਿਹੜੀ ਚਾਰ ਕੁਆਂਟਲ ਦੀ ਗੱਠ ਬਣਾਉਂਦੀ ਆ, ਉਹਦਾ ਕੰਮ ਕਰਨਾ ਤਾਂ ਇਹ ਟਰੈਕਟਰ ਵਧੀਆ ਪਰਫੈਕਟ ਆ, ਸੱਤ ਸੌ ਪਚਵੰਜਾ Arjun Novo. ਅਤੇ ਬਾਕੀ ਬਈ ਆਪਾਂ ਇਹਨਾਂ ਨੂੰ ਕੀਮਤ ਵੀ ਪੁੱਛਦੇ ਹਾਂ ਕਿੰਨੀ, ਅਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ aulakh, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।